ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਦੇਸ਼ ਭਰ ਦੀਆਂ ਅਹਿਮ ਖਬਰਾਂ। ਤੇ ਵੱਡੀ ਖਬਰ ਆ ਰਹੀ ਹੈ ਪੰਜਾਬ ਪੁਲਿਸ ਦੇ ਨਾਲ ਜੁੜੀ ਹੋਈ। ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਪੁਲਿਸ ਨੇ ਵੱਡੇ ਨਸ਼ਾ ਤਸਕਰ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ 60 ਕਿਲੋ ਤੋਂ ਵੱਧ ਹੈਰੋਇਨ ਬਰਾਮਦ ਕੀਤੀ ਹੈ। ਬੀਐਸਐਫ, ਪੰਜਾਬ ਪੁਲਿਸ ਅਤੇ ਰਾਜਸਥਾਨ ਪੁਲਿਸ, ਇਹਨਾਂ ਦੇ ਵੱਲੋਂ ਮਿਲ ਕੇ ਸਾਂਝਾ ਆਪਰੇਸ਼ਨ ਚਲਾਇਆ ਗਿਆ, ਜਿਸ ਤਹਿਤ 60 ਕਿਲੋ ਹੈਰੋਇਨ, ਯਾਨੀ ਕਿ ਕਰੋੜਾਂ ਰੁਪਏ ਦੀ ਕੀਮਤ ਦੀ ਇਹ ਹੈਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਸਿਰਫ ਹੈਰੋਇਨ ਬਰਾਮਦ ਨਹੀਂ ਕੀਤੀ, ਨਾਲ ਦੀ ਨਾਲ ਨਸ਼ਾ ਤਸਕਰ ਵੀ ਕਾਬੂ ਕੀਤੇ ਗਏ ਨੇ। ਰਾਜਸਥਾਨ ਦੇ ਬਾੜਮੇੜ ਤੋਂ ਇਹ ਨਸ਼ੇ ਦਾ ਵੱਡਾ ਜ਼ਖੀਰਾ ਜਿਹੜਾ ਹੈ ਬਰਾਮਦ ਕੀਤਾ ਗਿਆ ਹੈ। ਪਾਕਿਸਤਾਨ ਬੈਠਾ ਤਨਵੀਰ ਸ਼ਾਹ ਤੇ ਕੈਨੇਡਾ ਬੈਠਾ ਜੋਬਨ ਕਲੇਰ, ਇਹ ਸਰਗਨਾ ਸੀ ਇਸ ਗਰੁੱਪ ਦਾ, ਤੇ ਜਿਹੜੇ ਇਸ ਗਰੁੱਪ ਦੇ ਕਰਿੰਦੇ ਸਨ, ਜਿਹੜੇ ਇਸ ਗਰੁੱਪ ਦੇ ਸਰਗਨੇ ਸਨ, ਉਹਨਾਂ ਨੂੰ ਫੜ ਲਿਆ ਗਿਆ ਹੈ। ਜੰਮੂ ਕਸ਼ਮੀਰ ਤੋਂ 9 ਮੁਲਜ਼ਮ ਅਤੇ ਹਵਾਲਾ ਸੰਚਾਲਕ ਕਾਬੂ ਹੈ। ਹਵਾਲਾ ਦੇ ਪੈਸੇ ਇੱਥੇ ਡਰੱਗ ਵੇਚਦਾ ਸੀ, ਡਰੱਗ ਦੀ ਬਲੈਕ ਮਨੀ ਹਵਾਲਾ ਕਰਕੇ ਬਾਹਰ ਭੇਜਦੇ ਸੀ। ਤਾਂ ਬਹੁਤ ਵੱਡੀ ਕਾਮਯਾਬੀ ਹਾਸਲ ਹੋਈ ਹੈ। ਡੀਜੀਪੀ ਗੌਰਵ ਯਾਦਵ ਦੇ ਵੱਲੋਂ ਇਹ ਐਕਸ ਤੇ ਪੋਸਟ ਕਰਕੇ ਸਾਰੀ ਜਾਣਕਾਰੀ ਦਿੱਤੀ ਗਈ ਹੈ। ਪੰਜਾਬ ਪੁਲਿਸ, ਰਾਜਸਥਾਨ ਪੁਲਿਸ ਅਤੇ ਬੀਐਸਐਫ ਨੇ ਇੱਕ ਸਾਂਝੇ ਆਪਰੇਸ਼ਨ ਦੌਰਾਨ 60 ਕਿਲੋ ਹੈਰੋਇਨ ਬਰਾਮਦ ਕੀਤੀ ਹੈ।
ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਿਰੁੱਧ ਅਭਿਆਨ ਦੇ ਵਿੱਚ ਇੱਕ ਵੱਡੀ ਕਾਮਯਾਬੀ ਪੰਜਾਬ ਪੁਲਿਸ ਨੂੰ ਪ੍ਰਾਪਤ ਹੋਈ, ਜਦੋਂ ਕਿ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ 60 ਕਿਲੋ ਹੈਰੋਇਨ ਦਾ ਸੀਜ਼ਰ ਕੀਤਾ ਇੱਕ ਜੁਆਇੰਟ ਆਪਰੇਸ਼ਨ ਦੇ ਵਿੱਚ ਬੀਐਸਐਫ ਅਤੇ ਰਾਜਸਥਾਨ ਪੁਲਿਸ ਦੇ ਨਾਲ। ਇਸ ਇੰਟਰਨੈਸ਼ਨਲ ਡਰੱਗ ਸਿੰਡੀਕੇਟ ਨੂੰ ਪਾਕਿਸਤਾਨ ਦਾ ਸਮਗਲਰ ਤਨਵੀਰ ਸ਼ਾਹ ਤੇ ਕੈਨੇਡਾ ਬੇਸਡ ਇੰਡੀਅਨ ਸਮਗਲਰ ਜੋਬਨ ਕਲੇਰ ਕੋਆਰਡੀਨੇਟ ਕਰ ਰਹੇ ਸੀਗੇ ਤੇ ਹੁਣ ਤੱਕ 9 ਗ੍ਰਿਫਤਾਰੀਆਂ ਹੋ ਗਈਆਂ, ਜਿਸ ਦੇ ਵਿੱਚ ਸਮਗਲਰ, ਟ੍ਰੈਫਿਕਰ ਤੇ ਹਵਾਲਾ ਆਪਰੇਟਰ ਫੜੇ ਗਏ ਹੈਗੇ ਤੇ ਇੱਕ ਬਹੁਤ ਵੱਡਾ ਨੈਟਵਰਕ ਬਸਟ ਕੀਤਾ ਗਿਆ ਹੈਗਾ, ਜਿਸ ਦੇ ਵਿੱਚ ਰਾਜਸਥਾਨ, ਹਰਿਆਣਾ, ਜੰਮੂ ਕਸ਼ਮੀਰ ਅਤੇ ਪੰਜਾਬ ਤੋਂ ਗ੍ਰਿਫਤਾਰੀਆਂ ਹੋਈਆਂ ਤੇ ਹਜੇ investigations end to end manner ਦੇ ਵਿੱਚ ਚੱਲ ਰਹੀਆਂ ਹੈ। ਇਹ ਇਸ ਡਰੱਗ ਨੈਟਵਰਕ ਦੇ ਫਾਰਵਰਡ ਤੇ ਬੈਕਵਰਡ ਲਿੰਕੇਜ ਐਕਸਪੋਜ਼ ਕੀਤੇ ਜਾ ਰਹੇ ਹੈਗੇ। ਹੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਹੋਣ ਦੀ ਸੰਭਾਵਨਾ ਹੈ।